ਬਹੁਤ ਸਾਰੇ ਸਿੱਖ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਆਹ ਗੱਲ ਬਾਰੇ ਬਹੁਤ ਘੱਟ ਜਾਣਦੇ ਹੋਣਗੇ। ਬੇਸ਼ੱਕ ਉਹਨਾਂ ਨੇ ਸਿੱਖ ਇਤਿਹਾਸ ਨਾਲ ਜੁੜੇ ਵੀ ਹੋਣ, ਬੇਸ਼ੱਕ ਉਹ ਬਹੁਤ ਵਾਰੀ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਨਗਰ ਅੰਮ੍ਰਿਤਸਰ ਦੇ ਦਰਸ਼ਨ ਵੀ ਕੀਤੇ ਹੋਣ, ਚਾਹੇ ਉਹਨਾਂ ਗੋਇੰਦਵਾਲ ਸਾਹਿਬ ਦੇ ਦਰਸ਼ਨ ਕੀਤੇ ਹੋਣ, ਚਾਹੇ ਉਹਨਾਂ ਬਾਸਰਕੇ ਸਾਹਿਬ ਦੇ ਦਰਸ਼ਨ ਕੀਤੇ ਹੋਣ, ਚਾਹੇ ਉਹਨਾਂ ਗੁਰੂ ਕੇ ਮਹਿਲ ਦੇ ਦਰਸ਼ਨ ਕੀਤੇ ਹੋਣ। ਇੱਕ ਅਜਿਹਾ ਸੱਚ ਜਿਹਦੇ ਬਾਰੇ ਬਹੁਤ ਤੁਹਾਡੇ ਵਰਗੇ ਘੱਟ ਸਿੱਖ ਹੀ ਜਾਣਦੇ ਨੇ ਤੇ ਬਹੁਤੇ ਨਹੀਂ ਜਾਣਦੇ। ਆਓ ਕਿਉਂ ਨਾ ਹੋਵੇ, ਗੁਰੂ ਰਾਮਦਾਸ ਸਾਹਿਬ ਦੇ ਸੰਬੰਧ ਵਿੱਚ ਗੱਲ ਕਰਦੇ ਹਾਂ ਆਪਾਂ, ਉਸ ਸੱਚ ਨੂੰ ਸਾਹਮਣੇ ਲਿਆਈਏ ਤਾਂ ਕਿ ਸਾਡੇ ਲੋਕਾਂ ਨੂੰ ਪਤਾ ਲੱਗ ਜਾਵੇ। ਸਭ ਤੋਂ ਆਮ ਤੌਰ ਤੇ ਆਪਾਂ ਇਤਿਹਾਸਕ ਪੱਖ ਤੋਂ ਵੇਖੀਏ ਤੇ ਬਹੁਤ ਸਾਰੇ ਸਿੱਖ ਗੱਲ ਜਾਣਦੇ ਨੇ ਕਿ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਆ ਉਹ ਪੰਦਰਾਂ ਸੌ ਚੌਂਤੀ ਨੂੰ ਜਿਹੜਾ ਲਾਹੌਰ ਚੂਨਾ ਮੰਡੀ 'ਚ ਹੋਇਆ, ਤੇ ਉਹਨਾਂ ਦੇ ਪਿਤਾ ਦਾ ਨਾਂ ਹਰਦਾਸ ਜੀ ਅਤੇ ਮਾਤਾ ਦਾ ਨਾਂ ਦਇਆ ਜੀ। ਕਈ ਲੋਕ ਦਇਆ ਕੌਰ ਵੀ ਵਰਤ ਜਾਂਦੇ ਨੇ, ਲੇਕਿਨ ਆਮ ਤੌਰ ਤੇ ਉਦੋਂ ਕੌਰ ਸਿੰਘ ਸ਼ਬਦ ਬਹੁਤ ਘੱਟ ਸਨ, ਕਿਉਂਕਿ ਇਹ ਸ਼ਬਦ ਦੀ ਉਤਪਤੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਧਰਮ ਦੇ ਵਿੱਚ ਕੀਤੀ। ਪੰਦਰਾਂ ਸੌ ਚੌਂਤੀ ਤੋਂ ਬਾਅਦ ਤੇ ਛੇਤੀ ਹੀ ਉਹਨਾਂ ਦੇ ਮਾਤਾ ਪਿਤਾ ਜੀ ਜਿਹੜੇ ਸੀ ਉਹ ਸੰਸਾਰ ਤੋਂ ਚਲੇ ਗਏ, ਕਹਿਣ ਤੋਂ ਭਾਵ ਕਿ ਰੱਬ ਸੋਹਣੇ ਦੇ ਚਰਨਾਂ 'ਚ ਜਾ ਬਿਰਾਜੇ। ਤਾਂ ਕਿਹਾ ਜਾਂਦਾ ਕਿ ਜਿਹੜੇ ਉਹਨਾਂ ਦੇ ਮਾਤਾ ਜੀ ਸਨ ਉਹ ਅੰਮ੍ਰਿਤਸਰ ਤੋਂ ਕੁਝ ਕੁ ਕਿਲੋਮੀਟਰ ਦੂਰ, ਜਿੱਦਾਂ ਨੱਤਾਂ ਦੀ ਵਡਾਲੀ ਵੀ ਕਹਿ ਦਿੰਦੇ, ਗੁਰੂ ਕੀ ਵਡਾਲੀ ਵੀ ਕਹਿੰਦੇ, ਉਹਦੇ ਲਾਗੇ ਪਿੰਡ ਬਾਸਰਕੇ ਆ, ਜੋ ਅੰਮ੍ਰਿਤਸਰ ਤੋਂ ਕੁਝ ਕੁ ਕਿਲੋਮੀਟਰ ਦੂਰੀ ਤੇ ਆ। ਤਾਂ ਉਹ ਬਾਸਰਕੇ ਪਿੰਡ ਦੇ ਰਹਿੰਦੇ ਸਨ, ਉਹਦੇ ਨਾਨਾ ਦੇ ਉਹਨਾਂ ਦੇ ਨਾਨੀ ਜੀ। ਫਿਰ ਉਹ ਉਹਨਾਂ ਦੇ ਨਾਨੀ ਜੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਆਪਣੇ ਘਰ ਲੈ ਆਏ। ਹੁਣ ਵੇਖੋ, ਸਿਰ ਤੇ ਮਾਂ-ਬਾਪ ਨਾ ਹੋਵੇ, ਘਰ ਬਾਰ ਛੱਡਣਾ ਪੈ ਜੇ ਤੇ ਗਰੀਬੀ ਕਿੰਨੀ ਹੋਵੇਗੀ, ਅੰਦਾਜ਼ਾ ਤਾਂ ਆਪਾਂ ਸਹਿਜੇ ਹੀ ਲਾ ਸਕਦੇ ਹਾਂ। ਫਿਰ ਉੱਥੇ ਆ ਕੇ ਹੀ, ਕਿਉਂਕਿ ਉਹ ਸਥਾਨ ਜਿਹੜਾ ਸੀ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਪਿੰਡ ਸੀ, ਬਾਸਰਕੇ ਪਿੰਡ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਸੀ, ਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਨਗਰ ਵਸਾ ਲਿਆ ਸੀ ਗੋਇੰਦਵਾਲ ਸਾਹਿਬ, ਜੋ ਤੁਹਾਨੂੰ ਪਤਾ ਕਿ ਜਦੋਂ ਆਪਾਂ ਸੁਲਤਾਨ ਲੋਧੀ ਨੂੰ ਜਾਂਦੇ ਹਾਂ, ਰਸਤੇ ਦੇ ਉੱਪਰ ਬਿਆਸ ਦਰਿਆ ਦੇ ਉੱਪਰ ਹੀ ਪੈ ਜਾਂਦਾ ਹੈ ਗੋਇੰਦਵਾਲ, ਸਿੱਖੀ ਦਾ ਧੁਰਾ। ਫਿਰ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਚਾ ਹੋਣੀ ਜਾਂ ਵਿਚਾਰਾਂ ਹੋਣੀਆਂ ਦੂਰ ਦੂਰ ਤੱਕ ਤੇ ਕੁਦਰਤੀ ਗੱਲ ਸੀ, ਤੇ ਪਿੰਡ 'ਚ ਰਹਿਣ ਕਰਕੇ ਤੇ ਸਾਰਿਆਂ ਨੂੰ ਪਤਾ ਹੋਣਾ ਸੀ। ਤੇ ਫਿਰ ਕਿਹਾ ਜਾਂਦਾ ਕਿ ਇਤਿਹਾਸ ਦੇ ਪੰਨਿਆਂ 'ਚ ਕਿ ਗੁਰੂ ਰਾਮਦਾਸ ਸਾਹਿਬ ਜੀ ਨੂੰ ਬਾਸਰਕੇ ਤੋਂ ਫਿਰ ਉਹਨਾਂ ਦੇ ਨਾਨੀ ਜੀ ਇੱਕ ਵਾਰੀ ਦਰਸ਼ਨ ਕਰਨ ਦੇ ਲਈ ਗੋਇੰਦਵਾਲ ਸਾਹਿਬ ਲੈ ਕੇ ਗਏ ਗੁਰੂ ਅਮਰਦਾਸ ਸਾਹਿਬ ਜੀ ਤੇ। ਹੁਣ ਜਦੋਂ ਉੱਥੇ ਗਏ ਲੈ ਕੇ, ਤਾਂ ਫਿਰ ਗੁਰੂ ਸਾਹਿਬ ਗੁਰੂ ਰਾਮਦਾਸ ਸਾਹਿਬ ਜੀ ਤਾਂ ਉਹਨਾਂ ਦੇ ਹੀ ਹੋ ਕੇ ਰਹਿ ਗਏ, ਕਿਉਂਕਿ ਉਹ ਬਹੁਤ ਹੀ ਨੇਕ ਤੇ ਵਧੀਆ ਰੂਹ ਸਨ, ਤੇ ਉਹ ਗੁਰੂ ਅਮਰਦਾਸ ਸਾਹਿਬ ਜੀ ਤੋਂ ਬਹੁਤ ਪ੍ਰਭਾਵਿਤ ਹੋਏ। ਸਮਾਂ ਚੱਲਦਾ ਰਿਹਾ, ਕਿਹਾ ਜਾਂਦਾ ਕਿ ਫਿਰ ਜਦੋਂ ਉੱਥੇ ਵੱਡੇ ਹੋ ਗਏ, ਉੱਥੇ ਇੱਕ ਥੜੇ ਦੀ ਰਸਮ ਕੀਤੀ ਗਈ। ਥੜੇ ਦੀ ਰਸਮ, ਹੁਣ ਬਹੁਤ ਸਾਰੇ ਸੱਜਣ ਗੋਇੰਦਵਾਲ ਸਾਹਿਬ ਜਾਂਦੇ ਹੋਣਗੇ, ਕਈਆਂ ਸੱਜਣਾਂ ਨੂੰ ਪਤਾ ਹੋਵੇਗਾ, ਕਈਆਂ ਭੈਣ ਭਰਾਵਾਂ ਨੇ ਉਹਦੇ ਦਰਸ਼ਨ ਕੀਤੇ ਹੋਣਗੇ, ਕਈਆਂ ਨੇ ਸਿਰਫ ਗੋਇੰਦਵਾਲ ਸਾਹਿਬ ਬਾਉਲੀ ਦੇ ਦਰਸ਼ਨ ਕੀਤੇ ਤੇ ਜਾ ਕੇ ਸੱਚਖੰਡ ਜਿੱਥੇ ਧੰਨ ਧੰਨ ਗੁਰੂ ਗੋਬਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ੋਭਿਤ ਨੇ ਉਹਨਾਂ ਦੇ ਦਰਸ਼ਨ ਕੀਤੇ, ਹੋਰ ਸਥਾਨਾਂ ਦੇ ਦਰਸ਼ਨ ਕੀਤੇ ਤੇ ਵਾਪਸ ਆ ਗਏ।
ਪਰ ਜਦੋਂ ਆਪਾਂ ਸਾਰੇ ਜਾਣੇ ਗੋਇੰਦਵਾਲ ਸਾਹਿਬ ਜਾਂਦੇ ਆ, ਬੌਲੀ ਦੇ ਲਾਗੇ ਜਾਂਦੇ, ਜਿਹਨੂੰ ਚੁਰਾਸੀ ਕਹਿ ਦਿੰਦੇ ਨੇ, ਉਹਦੇ ਨਾਲ ਹੀ ਇੱਕ ਥੜਾ ਬਣਿਆ ਹੋਇਆ। ਉਸ ਥੜੇ ਤੇ ਗੁਰੂ ਰਾਮਦਾਸ ਸਾਹਿਬ ਜੀ ਦੀ ਪ੍ਰੀਖਿਆ ਲਈ ਗਈ ਸੀ ਕਿੰਨੀ ਵਾਰਾਂ ਗੁਰੂ ਅਮਰਦਾਸ ਸਾਹਿਬ ਜੀ ਦੁਆਰਾ। ਫਿਰ ਜਦੋਂ ਗੁਰੂ ਰਾਮਦਾਸ ਸਾਹਿਬ ਨੇ ਕਿਹਾ ਕਿ ਮਹਾਰਾਜ ਜੀ, ਹੇ ਪ੍ਰਮਾਤਮਾ, ਜੇ ਤੁਸੀਂ ਬਖਸ਼ਿਸ਼ ਕਰੋ ਤੇ ਥੜਾ ਬਣ ਸਕਦਾ, ਨਹੀਂ ਤੇ ਮੈਂ ਤੇ ਭਾਵੇਂ ਸੌ ਵਾਰੀ ਢਾਲਾਂ ਤਾਂ ਵੀ ਮੇਰੇ ਕੋਲ ਨਹੀਂ ਬਣਨਾ। ਫਿਰ ਉਸ ਥੜੇ ਤੋਂ ਹੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲੀ। ਹੁਣ ਉਸ ਸਮੇਂ ਤੱਕ ਜਿਹੜੇ ਗੁਰੂ ਰਾਮਦਾਸ ਸਾਹਿਬ ਜੀ ਦੇ ਜਿਹੜਾ ਸੀ ਸਮਾਂ ਸੀ, ਉਹ ਪੰਦਰਾਂ ਸੌ ਚੁਹੱਤਰ ਹੋ ਗਿਆ। ਪੰਦਰਾਂ ਸੌ ਚੁਹੱਤਰ ਪੰਦਰਾਂ ਸੌ ਚੁਹੱਤਰ ਤੋਂ ਪਹਿਲਾਂ ਜਿਹੜਾ ਸੀ ਅੰਮ੍ਰਿਤਸਰ, ਜਿਹਨੂੰ ਗੁਰੂ ਕਾ ਚੱਕ ਪਹਿਲਾ ਨਾਂ ਦਿੱਤਾ ਗਿਆ ਜਾਂ ਰਾਮਦਾਸਪੁਰਾ ਨਾਂ ਦਿੱਤਾ ਗਿਆ, ਉਹ ਨਗਰ ਨਹੀਂ ਸੀ ਵਸਿਆ। ਲੇਕਿਨ ਉੱਥੇ ਗੁਰੂ ਨਾਨਕ ਸਾਹਿਬ ਜੀ ਵੀ ਆਏ ਸਨ ਤੇ ਉਹ ਹੋਰ ਗੁਰੂ ਸਾਹਿਬਾਨ ਵੀ ਉੱਥੇ, ਗੁਰੂ ਅਮਰਦਾਸ ਸਾਹਿਬ ਜੀ ਵੀ ਆਏ ਸਨ। ਕੁਦਰਤੀ ਗੱਲ ਹੈ ਕਿ ਉਹਨਾਂ ਦਾ ਨਗਰ ਬਾਸਰਕੇ ਜਿਹੜਾ ਆ ਅੰਮ੍ਰਿਤਸਰ ਤੋਂ ਕੁਝ ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੇ ਜਦੋਂ ਉੱਥੇ ਉਹਨਾਂ ਨੇ ਪੰਦਰਾਂ ਸੌ ਚੁਹੱਤਰ ਦੇ ਵਿੱਚ ਘਰ ਬਣਾਇਆ, ਸਭ ਤੋਂ ਪਹਿਲਾਂ ਗੁਰੂ ਰਾਮਦਾਸ ਸਾਹਿਬ ਜੀ ਨੇ ਉੱਥੇ ਘਰ ਬਣਾਇਆ ਅੰਮ੍ਰਿਤਸਰ ਦੀ ਮੁਬਾਰਕ ਧਰਤੀ ਤੇ। ਸਭ ਤੋਂ ਪਹਿਲਾਂ ਉੱਥੇ ਉਹਨਾਂ ਖੂਹ ਲਵਾਇਆ ਜਿਹਨੂੰ ਆਪਾਂ ਗੁਰੂ ਕੇ ਮਹਿਲ ਬੋਲਦੇ ਹਾਂ, ਜੋ ਸੱਚਖੰਡ ਦਰਬਾਰ ਸਾਹਿਬ ਤੋਂ ਕੁਝ ਕੁ ਕਿਲੋ ਕੁਝ ਕੁ ਦੂਰੀ ਤੇ ਆ, ਸ਼ਹਿਰ ਦੇ ਸੰਘਣੀ ਵਸੋਂ ਦੇ ਵਿੱਚ ਗੁਰੂ ਕੇ ਮਹਿਲ। ਉੱਥੇ ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣਾ ਘਰ ਵੀ ਬਣਾਇਆ ਪੰਦਰਾਂ ਸੌ ਚੁਹੱਤਰ 'ਚ। ਪੰਦਰਾਂ ਸੌ ਚੁਹੱਤਰ ਤੋਂ ਪਹਿਲਾਂ ਉੱਥੇ ਕੋਈ ਸਰੋਵਰ ਦੀ ਖੁਦਾਈ ਨਹੀਂ ਸੀ। ਉਸ ਤੋਂ ਬਾਅਦ ਹੁਣ ਆਪਾਂ ਕਈ ਕਹਾਣੀਆਂ ਸੁਣਦੇ ਨਾ, ਫਿਰ ਜੇ ਕਹਾਣੀਆਂ ਫਿਰ ਤੇ ਕਹਾਣੀਆਂ ਹੀ ਹੁੰਦੀਆਂ ਨੇ। ਆਪਾਂ ਅੱਗੇ ਵੀ ਉੱਥੇ ਇੱਕ ਵੀਡੀਓ ਬਣਾਈ, ਲੇਕਿਨ ਇੱਥੇ ਜਿਹੜੀ ਸੱਚ ਦੀ ਗੱਲ ਕਰਦੇ ਉਧਰ ਧਿਆਨ ਦੇਣ ਦੀ ਲੋੜ ਆਪਾਂ ਨੂੰ। ਹੁਣ ਉਸ ਸਮੇਂ ਤੱਕ ਉੱਥੇ ਤੁਸੀਂ ਇਹ ਵੀ ਜਾਣਦੇ ਹੋ ਕਿ ਗੁਰੂ ਅਰਜਨ ਸਾਹਿਬ ਜੀ ਦਾ ਵੀ ਪ੍ਰਕਾਸ਼ ਹੋਇਆ ਹੋਵੇਗਾ, ਪ੍ਰਿਥਵੀ ਚੰਦ ਦਾ ਵੀ ਜਨਮ ਹੋਇਆ ਹੋਵੇਗਾ। ਇਹ ਕਹਿਣ ਤੋਂ ਭਾਵ ਬਾਬਾ ਬੁੱਢਾ ਸਾਹਿਬ ਜੀ ਵੀ ਉੱਥੇ ਜਾਂਦੇ ਰਹੇ ਹੋਣਗੇ, ਭਾਈ ਗੁਰਦਾਸ ਜੀ ਵੀ ਜਾਂਦੇ ਰਹੇ ਹੋਣਗੇ। ਕੁਦਰਤੀ ਇਹ ਗੱਲਾਂ ਹੈਗੀਆਂ ਨੇ। ਫਿਰ ਉਹਨਾਂ ਨੂੰ ਵੀ ਕਈ ਗੱਲਾਂ ਦਾ ਪਤਾ ਉਦੋਂ ਹੀ ਹੋ ਜਾਣਾ ਚਾਹੀਦਾ ਸੀ ਜਿਹੜੀਆਂ ਕਹਾਣੀਆਂ ਸਾਨੂੰ ਸੁਣਾਈਆਂ ਜਾਂਦੀਆਂ ਨੇ। ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਇਹ ਕਹਿੰਦੇ ਆ ਕਿ ਪੰਦਰਾਂ ਸੌ ਸਤੱਤਰ ਪੰਦਰਾਂ ਸੌ ਸਤੱਤਰ ਜਿੱਥੇ ਅੱਜ ਕੱਲ੍ਹ ਟਾਊਨ ਹਾਲ ਕਹਿ ਦਿੱਤਾ ਜਾਂਦਾ ਆ, ਜਾਂ ਉੱਥੇ ਉਹਨਾਂ ਨੇ ਸੰਤੋਖਸਰ ਸਰੋਵਰ ਦੀ ਪਹਿਲਾਂ ਖੁਦਾਈ ਕੀਤੀ। ਸੰਤੋਖਸਰ ਸਰੋਵਰ ਦੀ ਪਹਿਲਾਂ ਖੁਦਾਈ ਸ਼ੁਰੂ ਕੀਤੀ। ਉਸ ਤੋਂ ਬਾਅਦ ਹਰਿਮੰਦਰ ਸਾਹਿਬ ਸੱਚਖੰਡ ਦਰਬਾਰ ਸਾਹਿਬ ਉਹਦੀ ਖੁਦਾਈ ਦੂਜੇ ਨੰਬਰ ਤੇ ਕੀਤੀ। ਹੁਣ ਇੱਥੇ ਵੀ ਸਵਾਲਾਂ ਦੇ ਜਵਾਬ ਬਹੁਤ ਸਾਰੇ ਉੱਤਰ ਮਿਲ ਜਾਂਦੇ ਨੇ। ਜਿਹੜੇ ਵੀਰਾਂ ਨੇ ਇਤਿਹਾਸ ਪੜ੍ਹਿਆ ਹੋਵੇ ਜਾਂ ਜਿਹੜੇ ਵੀਰ ਇਤਿਹਾਸਕਾਰ ਨੇ, ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਜਾਂਦੀ ਆ ਕਿ ਜੇ ਸੰਤੋਖਸਰ ਪਹਿਲਾਂ ਖੁਦਾਈ ਕੀਤੀ ਆ ਤੇ ਜਿਹੜੀ ਕਹਾਣੀ ਜੋੜੀ ਜਾਂਦੀ ਉਹ ਗਲਤ ਆ। ਤੇ ਪੰਦਰਾਂ ਸੌ ਸਤੱਤਰ ਦੇ ਵਿੱਚ ਫਿਰ ਗੁਰੂ ਮਹਾਰਾਜ ਨੇ ਦੋਨਾਂ ਸਰੋਵਰਾਂ ਦੀ ਖੁਦਵਾਈ ਕਰਵਾਈ ਤੇ ਸਿੱਖ ਕੌਮ ਨੂੰ ਇੱਕ ਵੱਡਾ ਸਥਾਨ ਦਿੱਤਾ ਜਿਹਨੂੰ ਕਿਹਾ ਜਾਂਦਾ ਹੈ ਕਿ ਗੁਰੂ ਕਾ ਚੱਕ ਜਾਂ ਰਾਮਦਾਸਪੁਰਾ। ਫਿਰ ਸਹਿਜੇ ਸਹਿਜੇ ਅੰਮ੍ਰਿਤ ਸਰੋਵਰ ਦੇ ਨਾਲ ਪ੍ਰਸਿੱਧ ਹੋ ਗਿਆ।
ਤੇ ਇਹ ਸਥਾਨ ਜਿਹੜਾ ਆ ਗੁਰੂ ਰਾਮਦਾਸ ਸਾਹਿਬ ਜੀ ਨੇ ਮੁੱਲ ਲੈ ਕੇ ਬਣਾਇਆ, ਕਿਸੇ ਕੋਲੋਂ ਦਾਨ ਨਹੀਂ ਲਿਆ, ਕਿਸੇ ਕੋਲੋਂ ਉਂਝ ਨਹੀਂ ਲਿਆ, ਕਿਉਂਕਿ ਇੱਥੇ ਜਿਹੜਾ ਸੈਂਟਰ ਸੀ ਉਧਰੋਂ ਸੁਲਤਾਨਵਿੰਡ ਦਾ ਸੈਂਟਰ ਪੈ ਜਾਂਦਾ ਸੀ, ਮਕਬੂਲਪੁਰੇ ਦਾ ਸੈਂਟਰ ਪੈ ਜਾਂਦਾ ਸੀ, ਨੀਵੇਂ ਤੁੰਗਾਂ ਦਾ ਸੈਂਟਰ ਪੈ ਜਾਂਦਾ ਸੀ, ਨਾਲ ਹੀ ਉਦੋਂ ਗੁਰੂ ਕੀ ਵਡਾਲੀ ਨੂੰ ਨੱਤਾਂ ਦੀ ਵਡਾਲੀ ਕਿਹਾ ਜਾਂਦਾ ਸੀ, ਉਹਦਾ ਸੈਂਟਰ ਪੈ ਜਾਂਦਾ ਸੀ ਤੇ ਬਾਸਰਕੇ ਪਿੰਡ ਦਾ ਜਿਹੜਾ ਸੈਂਟਰ ਪੈ ਜਾਂਦਾ ਸੀ। ਇਸ ਕਰਕੇ ਇਹ ਜਗ੍ਹਾ ਦੇ ਬਾਰੇ ਆਮ ਤੌਰ ਤੇ ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਹੀ ਪਤਾ ਹੋਣਾ ਸੀ। ਨਾਲ ਦੀ ਨਾਲ ਹੀ ਗੁਰੂ ਰਾਮਦਾਸ ਸਾਹਿਬ ਜੀ ਨੇ ਸਿੱਖ ਧਰਮ ਦੇ ਵਿੱਚ ਲਾਵਾਂ ਦੀ ਰਚਨਾ ਕੀਤੀ, ਚਾਰ ਫੇਰਿਆਂ ਦੀ, ਜਿਹਨੂੰ ਆਨੰਦ ਕਾਰਜ ਕਹਿ ਦਿੰਦੇ ਨੇ। ਗੁਰੂ ਰਾਮਦਾਸ ਸਾਹਿਬ ਜੀ ਕਿੰਨੇ ਮਤਲਬ ਡੂੰਘੇ ਤੇ ਕਿੰਨੇ ਵਿਸ਼ਾਲ ਇਨਸਾਨ ਸਨ, ਜਿਨ੍ਹਾਂ ਨੇ ਸਾਨੂੰ ਕਿੰਨਾ ਕੁਝ ਬਖਸ਼ਿਆ। ਅਸੀਂ ਉਹਨਾਂ ਨੂੰ ਸਿਰਫ ਕੁਝ ਕੁ ਗੱਲਾਂ ਤੇ ਹੀ ਸੀਮਿਤ ਕਰਕੇ ਰੱਖ ਦਿੰਦੇ ਹਾਂ। ਮੈਂ ਸਮਝਦਾ ਕਿ ਸਾਨੂੰ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਵੱਡੀਆਂ ਸਿੱਖਿਆਵਾਂ, ਵੱਡੀਆਂ ਗੱਲਾਂ, ਕਿਉਂਕਿ ਉਹਨਾਂ ਨੇ ਬਾਣੀ ਵੀ ਕਾਫੀ ਰਚੀ। ਹੁਣ ਕਈ ਕਹਿ ਦੇਣਗੇ ਜੀ ਗੁਰੂ ਰਾਮਦਾਸ ਸਾਹਿਬ ਪੜ੍ਹੇ ਨਹੀਂ ਸਨ। ਪੜ੍ਹਾਈ ਤਾਂ ਗੁਰੂ ਨਾਨਕ ਸਾਹਿਬ ਦੀ ਜੋਤ ਵਿੱਚ ਸੀ। ਜਦੋਂ ਗੁਰੂ ਰਾਮਦਾਸ ਸਾਹਿਬ ਚੋਂ ਜੋਤ ਆ ਗਈ, ਗੁਰੂ ਰਾਮਦਾਸ ਸਾਹਿਬ ਜੀ ਨੇ ਕਿੰਨਿਆਂ ਰਾਗਾਂ ਦੇ ਵਿੱਚ ਬਾਣੀ ਜਿਹੜੀ ਸੀ ਉਹ ਦਰਜ ਕੀਤੀ। ਗੁਰੂ ਰਾਮਦਾਸ ਸਾਹਿਬ ਜੀ ਨੇ ਲਾਵਾਂ ਦੀ ਰਚਨਾ ਕੀਤੀ। ਗੁਰੂ ਰਾਮਦਾਸ ਸਾਹਿਬ ਜੀ ਨੇ ਸਿੱਖ ਧਰਮ ਨੂੰ ਕਿੰਨੇ ਵੱਡੇ ਤੀਰਥ ਸਥਾਨ ਦਿੱਤੇ। ਇਸ ਕਰਕੇ ਗੁਰੂ ਰਾਮਦਾਸ ਸਾਹਿਬ ਜੀ ਦਾ ਬਹੁਤ ਵੱਡਾ ਯੋਗਦਾਨ ਆ ਸਿੱਖ ਧਰਮ ਦੇ ਵਿੱਚ। ਸਾਨੂੰ ਇਕੱਲਾ ਕੁਝ ਕੁ ਗੱਲਾਂ ਦੇ ਉੱਪਰ ਨਹੀਂ ਸਿਮਟ ਕੇ ਰਹਿ ਜਾਣਾ ਚਾਹੀਦਾ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਤਿਹਾਸ ਦੇ ਸਹੀ ਪੱਖਾਂ ਨੂੰ ਹਮੇਸ਼ਾ ਮੁੱਖ ਰੱਖਦਿਆਂ ਹੋਇਆਂ ਆਪਣੇ ਭੈਣ ਭਰਾਵਾਂ ਨੂੰ, ਲੋਕਾਂ ਨੂੰ ਜਾਗਰੂਕ ਕਰਨ, ਇਹ ਬੜਾ ਹੀ ਜ਼ਰੂਰੀ ਆ। ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਮੈਂ ਤੁਹਾਡਾ ਆਪਣਾ principal Bachittar Singh Tarsikka ਤੁਹਾਨੂੰ ਸਾਰਿਆਂ ਨੂੰ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਉੱਚੇ ਪਾਏ ਸਹਿਯੋਗ ਲਈ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਆਸ ਕਰਦਾ ਕਿ ਅਸੀਂ ਉਹਨਾਂ ਗੱਲਾਂ ਦੇ ਉੱਤੇ ਆਪਣੀ ਨਵੀਂ ਪੀੜ੍ਹੀ ਨੂੰ ਜਾਗਰੂਕ ਕਰਦੇ ਰਵਾਂਗੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।